ਪਰ ਇੱਕ ਦਿਨ ਨਾ ਤੁਸੀਂ ਇੱਕ ਗੱਲ ਸੁਣਾਈ ਸੀ, ਯੂਨੀਵਰਸਿਟੀ ਦਾ ਤੁਸੀਂ ਜ਼ਿਕਰ ਕਰ ਰਹੇ ਹੋ, ਤਾਂ ਯੂਨੀਵਰਸਿਟੀ ਵਾਲੀ ਗੱਲ ਸੁਣਾਈ ਸੀ ਕਿ ਕੰਵਰ ਗਰੇਵਾਲ ਤੇ ਸਕੂਟਰ ਦੇ ਹੁੰਦੇ ਸੀ, ਸਕੂਟਰ 'ਤੇ ਇੱਕ ਡਫਲੀ ਹੁੰਦੀ ਸੀ ਕਹਿੰਦੇ ਰਾਜਵੀਰ ਜਵੰਦਾ ਕੋਲੇ। ਇੱਕ ਕੋਈ ਪੁਰਾਣੀ ਵੀਡੀਓ ਵੀ ਸਾਹਮਣੇ ਆ ਰਹੀ ਸੀ ਜਿਹਦੇ 'ਚ ਦੋਨੋਂ ਗਾ ਰਹੇ ਨੇ, ਕੰਵਰ ਗਰੇਵਾਲ ਹਾਰਮੋਨੀਅਮ 'ਤੇ ਡਫਲੀ ਵਜਾ ਰਿਹਾ ਰਾਜਵੀਰ ਜਵੰਦਾ। ਤਾਂ ਉਹ ਸ਼ੁਰੂਆਤੀ ਦੌਰ ਹੁੰਦਾ, ਉਸ ਤੋਂ ਬਾਅਦ ਕਾਮਯਾਬੀ 'ਤੇ ਅਸੀਂ ਦੇਖਦੇ ਹਾਂ, ਪਰ ਕਾਮਯਾਬੀ ਦੇ ਜਿਹੜੇ ਵਿੱਚ ਦਾ ਜਿਹੜਾ ਸਪੈਮ ਹੁੰਦਾ, ਉਹ ਵਕਫਾ ਹੁੰਦਾ, ਉਹਦੇ ਵਿੱਚ ਜਿਹੜੀ ਸਟਰਗਲ ਹੁੰਦੀ ਹੈ ਬੰਦੇ ਦੀ, ਉਹਦੀਆਂ ਕਹਾਣੀਆਂ ਵੀ ਰੌਚਕ ਹੁੰਦੀਆਂ ਨੇ, ਉਹ ਸੁਣਾਉਣ ਵਾਲੀਆਂ ਹੁੰਦੀਆਂ ਨੇ। ਉਹ ਰਾਜਵੀਰ ਜਵੰਦੇ ਦੀਆਂ ਕਈ ਇੰਟਰਵਿਊਜ਼ ਦੇ ਵਿੱਚ ਉਹ ਸੁਣੀਆਂ, ਖਾਸ ਕਰਕੇ ਉਹਦੇ ਪਿਤਾ ਦੇ ਬਾਰੇ ਜਿੰਨਾ ਕੋ ਭਾਵੁਕ ਸੀ ਬੰਦਾ, ਜਜ਼ਬਾਤੀ ਸੀ ਬੰਦਾ ਉਹ, ਅਤੇ ਉਹਨੇ ਦੇਖੋ ਯਾਰ ਦੋਸਤ ਵੀ ਬੜੇ ਜੋੜੇ ਨੇ। ਪੂਰੀ ਇੰਡਸਟਰੀ ਮੈਨੂੰ ਲੱਗਦਾ ਕਿ ਹਰੇਕ ਬੰਦਾ, ਚਾਹੇ ਉਹ ਕੰਵਰ ਗਰੇਵਾਲ ਲਾ ਲਓ, ਮਨਕੀਰਤ ਔਲਖ ਲਾ ਲਓ, ਬਹੁਤ ਸਾਰੇ ਨਾਮ ਨੇ ਜਿਹੜੇ ਉੱਥੇ ਪਹੁੰਚੇ, ਲਗਾਤਾਰ ਉਹਦੇ ਨਾਲ ਰਹੇ। ਤਾਂ ਉਹ ਉਹ ਸਾਰੀਆਂ ਚੀਜ਼ਾਂ ਦੇ ਵਿੱਚ ਇੱਕ ਸਵਾਲ ਲੋਕਾਂ ਦੇ ਮਨ ਦੇ ਵਿੱਚ ਆਉਂਦਾ ਰਿਹਾ ਹਮੇਸ਼ਾ ਕਿ ਫੋਰਟਿਸ ਦੇ ਵਿੱਚ ਇੱਕ ਵਾਰੀ ਦਾਖਲ ਕਰਵਾਉਣ ਤੋਂ ਬਾਅਦ ਉੱਥੋਂ ਸ਼ਿਫਟ ਕਿਉਂ ਨਹੀਂ ਕੀਤਾ, ਕਿਤੇ ਹੋਰ ਕਿਉਂ ਨਹੀਂ ਲੈ ਕੇ ਗਏ, ਜਾਂ ਪਰਿਵਾਰ ਨੇ ਕੋਈ ਇੱਦਾਂ ਦੀ ਮੰਗ ਕਿਉਂ ਨਹੀਂ ਰੱਖੀ, ਜਾਂ ਫਿਰ ਹਸਪੀਟਲ ਵਾਲਿਆਂ ਨੇ ਕੁਛ ਨਾ ਕੁਛ ਲੁਕੋ ਕੇ ਰੱਖਿਆ।
ਦੇਖੋ, ਇਹ ਨਾ ਇੱਕ ਨਾ ਮਾਫ ਕਰਨਾ, ਚਲੋ ਹਸਪਤਾਲਾਂ ਦੀ ਆਪਣੀ ਕਹਾਣੀ ਆ, ਮੈਂ ਉਹਦੇ ਤੋਂ ਮੁਨਕਰ ਨਹੀਂ ਹੋ ਸਕਦਾ।
ਜੀ।
ਇੱਕ ਨਾ ਸਾਡੇ ਇੱਥੇ ਇੱਕ ਟ੍ਰੈਂਡ ਬਣ ਗਿਆ ਸਰ, ਅਸੀਂ ਬਹੁਤ ਜ਼ਿਆਦਾ ਸ਼ੱਕੀ, ਥਿਊਰੀਕਲ ਬਹੁਤ ਜ਼ਿਆਦਾ ਹੋ ਗਏ ਹਾਂ।
ਹੂੰ।
ਪਹਿਲੀ ਗੱਲ ਸਰ, ਪੀਜੀਆਈ ਜਾਂ ਫਲਾਣੀ ਥਾਂ, ਇਹ ਫੈਸਲਾ ਕਰਨ ਵਾਲੇ ਅਸੀਂ ਕੌਣ ਹੁੰਦੇ ਹਾਂ?
ਜੀ। ਉਹ ਆਪਣੇ ਜੇ ਸਵਾਲ ਨੇ ਲੋਕਾਂ ਦੇ।
ਮੇਰਾ ਬੱਚਾ ਬਿਮਾਰ ਹੈ, ਮੇਰਾ ਬੱਚਾ ਬਿਮਾਰ ਹੈ, ਇਹ ਮੈਨੂੰ ਹੱਕ ਹੈ ਕਿ ਮੈਂ ਕਿੱਥੇ ਲੈ ਕੇ ਜਾਣਾ।
ਜੀ। ਹੂੰ।
ਮੈਂ ਤੁਹਾਡੇ ਤੇ ਰਾਏ ਥੋਪ ਸਕਦਾ ਸੁਖਮ ਸਾਹਿਬ ਕਿ ਤੁਸੀਂ ਆਪਣੀ ਮਾਂ ਦੀ ਦਵਾਈ ਇੱਥੋਂ ਨਹੀਂ ਇੱਥੋਂ ਲੈਣੀ ਹੈ?
ਨਹੀਂ ਨਹੀਂ, ਬਿਲਕੁਲ ਨਹੀਂ।
ਠੀਕ ਹੈ ਜੀ। ਦੂਜੀ ਚੀਜ਼,
ਹੂੰ।
ਅਸੀਂ ਵੀ ਇਹ ਗੱਲ ਜਾਣਦੇ ਸੀ ਤੇ ਮੈਂ ਤੁਹਾਨੂੰ ਗਾਹੇ ਬਗਾਹੇ ਕਹੀ ਵੀ ਹੈ।
ਹੂੰ।
ਜਿਸ ਦਿਨ ਇਹ ਸਭ ਕੁਝ ਹੋਇਆ, ਪੁੱਛੋ ਖੜੇ ਸੀ ਅਸੀਂ, ਸਭ ਤੋਂ ਪਹਿਲਾਂ ਬ੍ਰੇਕ ਕਰਨ ਵਾਲਿਆਂ ਚੋਂ ਮੈਂ ਸੀ, ਤਾਂ ਉਹ ਖਬਰ ਬ੍ਰੇਕ ਕਰਨ ਦਾ ਮੇਰਾ ਜਿਹੜਾ ਸੋਰਸ ਸੀ ਉਹ ਵਿੱਚ ਹੀ ਸੀ ਉੱਥੇ।
ਜੀ। ਹੂੰ।
ਤਾਂ ਉਸਨੇ ਉੱਥੇ ਹੀ ਜੋ ਸਾਨੂੰ ਗੱਲਾਂ ਦੱਸੀਆਂ ਸੀਗੀਆਂ, ਉਹ ਸਾਰੀਆਂ ਗੱਲਾਂ ਅੱਜ ਸੱਚੀਆਂ ਨੇ। ਉਸੇ ਟਾਈਮ ਹੀ ਦੱਸਤੀਆਂ ਸੀ ਬੰਦੇ ਨੇ ਕਿ ਬਈ ਆਹ ਗੱਲ ਹੈ, ਆਹ ਬਾਤ ਹੈ, ਦੌਰੇ ਪੈ ਚੁੱਕੇ, ਔਰ ਦੌਰੇ ਵੀ ਹੁਣ ਤੱਕ ਤਿੰਨ ਪਏ ਸੀਗੇ।
ਜੀ। ਹੂੰ।
ਠੀਕ ਹੈ ਜੀ। ਆ ਪਿਛਲੇ ਦਿਨਾਂ 'ਚ ਮੈਂ ਆ ਤਿੰਨ ਕੁ ਦਿਨ ਪਹਿਲਾਂ ਜਦੋਂ ਤੁਸੀਂ ਮੇਰੇ ਪੇਜ ਤੇ ਜਾਓਗੇ, ਮੈਂ ਪੋਸਟ ਪਾਤੀ ਸੀ ਕਿ ਬਾਕੀ ਸਭ ਚੀਜ਼ਾਂ ਹੁਣ ਖਤਮ ਨੇ, ਠੀਕ ਹੈ, ਕਿਸੇ ਵੇਲੇ ਵੀ ਕੁਝ ਹੋ ਸਕਦਾ ਹੈ, ਚਮਤਕਾਰ ਦੀ ਉਡੀਕ ਬਾਕੀ ਹੈ ਬਸ।
ਹੂੰ। ਜੀ, ਉਹ ਉਹਦਾ ਕਹਿਣ ਦਾ ਮਤਲਬ ਇਹੀ ਹੁੰਦਾ ਸੀ।
ਸਾਡਾ ਦੇਖੋ, ਅਸੀਂ ਵੀ ਸੰਵੇਦਨਸ਼ੀਲ ਬੰਦੇ ਹੁੰਦੇ ਆ, ਅਸੀਂ ਵੀ ਭਾਵੁਕਤਾ ਦਾ ਖਿਆਲ ਰੱਖਦੇ ਹਾਂ, ਜਜ਼ਬਾਤਾਂ ਦਾ ਖਿਆਲ ਰੱਖਦੇ ਹਾਂ, ਇੱਕ ਆਸਥਾ, ਭਰੋਸਾ। ਪਰ ਮੈਂ ਕਿਹਾ ਸੀਗਾ ਕਿ ਸਾਡਾ ਦੇਖੋ ਦਿਲ ਨਹੀਂ ਕਰਦਾ, ਪਰ ਮੈਂ ਸੱਚੀ ਗੱਲ ਕਹੂੰਗਾ, ਕਿਉਂਕਿ ਉੱਥੇ ਮੀਡੀਆ ਤੇ ਇਹ ਕਹੀ ਜਾਂਦਾ ਸੀਗਾ ਕਿ ਉਹਦਾ ਦਿਮਾਗ ਕੰਮ ਕਰਨਾ ਸ਼ੁਰੂ ਹੋ ਗਿਆ, ਮਸ਼ੀਨਾਂ ਹਟ ਗਈਆਂ, ਫਲਾਂ ਢਮਕਾ।
ਹੂੰ। ਜੀ।
ਤੇ ਮੈਂ ਕਿਹਾ ਸੀਗਾ ਕਿ ਕਰੜੇ ਮਨ ਨਾਲ ਕਹਿ ਰਹੇ ਹਾਂ ਬਈ, ਕਿਉਂਕਿ ਸਾਨੂੰ ਪਤਾ ਸੀਗਾ।
ਹੂੰ।
ਠੀਕ ਹੈ। ਹਾਂ, ਆਸਥਾ ਦਾ ਦਿਲ ਜਾਂ ਭਰੋਸੇ ਦਾ ਦਿਲ ਕਾਹਨੂੰ ਤੋੜਨਾ ਹੈ? ਦੁਆਵਾਂ ਦਾ ਦੌਰ ਜਾਰੀ, ਉਹ ਉਦੋਂ ਤੱਕ ਨਹੀਂ ਹੋਣਾ ਚਾਹੀਦਾ ਜਦੋਂ ਤੱਕ ਫੈਮਿਲੀ ਜਿਹੜੀ ਹੈ ਉਹ ਉੱਥੇ ਹੈ, ਫੈਮਿਲੀ ਨੂੰ ਭਰੋਸਾ ਹੈ, ਠੀਕ ਹੈ ਨਾ ਜੀ?
ਜੀ। ਹੂੰ।
ਪਰ ਮੈਡੀਕਲ ਸਾਇੰਸ ਜਿਹੜੀ ਹੁੰਦੀ ਹੈ ਨਾ, ਉਹਦੀ ਵੀ ਇੱਕ ਹੱਦ ਹੈ।
ਹੂੰ।
ਉਹਨੇ ਆਪਣੀ ਹੱਦ ਦੇਖ ਲਈ ਸੀਗੀ ਇੱਕ ਲਈ, ਉਹਨਾਂ ਨੇ ਸ਼ੁਰੂ 'ਚ ਹੀ ਦੇਖ ਲਿਆ ਸੀਗਾ, ਜਿਸ ਦਿਨ ਪੌਣੇ ਕੁ ਦੋ ਵਜੇ ਰਾਜਵੀਰ ਜਵੰਦਾ ਨੂੰ ਇੱਥੇ ਲਿਆਂਦਾ ਗਿਆ।
ਜੀ। ਹੂੰ ਹੂੰ।
ਹੁਣ ਫੈਮਿਲੀ ਨੇ ਹੀ ਫੈਸਲਾ ਕਰਨਾ ਸੀਗਾ ਨਾ ਕਿ ਉਹਦਾ ਇਲਾਜ ਕਿੱਥੋਂ ਹੋਵੇ।
ਜੀ।
ਫਿਰ ਆਪਣਾ ਕੀ ਇਤਰਾਜ਼ ਹੈ ਬਈ? ਆਪਾਂ ਕਿਵੇਂ ਕਹਿ ਸਕਦੇ ਕਿਸੇ ਨੂੰ ਕਿ ਪੀਜੀਆਈ ਲੈ ਜਾਓ?
ਹੂੰ।
ਦੂਜੀ ਗੱਲ ਜੀ, ਦੂਜੀ ਗੱਲ ਜਿਹੜੀ ਹੈ ਉਹ ਇਹ ਹੈ ਜਨਾਬ ਕਿ ਲਓ ਇੱਕ ਕੌੜਾ ਸੱਚ ਸੁਣ ਲਿਓ ਹੁਣ। ਜਿਹੜਾ ਵਿਆਹਿਆ ਬੰਦੇ ਹੁੰਦਾ ਨਾ, ਉਹਦੇ ਦੋ ਹੱਕਦਾਰ ਹੁੰਦੇ ਆ, ਮਾਂ ਪਿਓ ਤੇ ਇੱਕ ਪਤਨੀ।
ਹੂੰ। ਜੀ।
ਕਈ ਵਾਰ ਫੈਮਲੀਆਂ ਡਿਵਾਈਡ ਹੋ ਜਾਂਦੀਆਂ ਨੇ।
ਹੂੰ।
ਇੱਕ ਪਾਸੇ ਲੱਗਦਾ ਹੈ ਕਿ ਬੰਦੇ 'ਚ ਹੁਣ ਕੁਝ ਨਹੀਂ ਬਚਿਆ, ਪਰ ਦੂਜੇ ਪਾਸੇ ਜੇ ਕੋਈ ਕਹੇ ਕਿ ਮੈਂ ਚਾਂਸ ਲੈਣਾ ਹੈ, ਕੀ ਕਰੋਗੇ? ਕਿਹਨੂੰ ਰਾਜੀ ਕਰੋਗੇ, ਕਿਹਨੂੰ ਨਾਰਾਜ਼ ਕਰੋਗੇ?
ਜੀ ਜੀ ਬਿਲਕੁਲ।
ਫਿਰ ਇਹਨਾਂ ਦਾ ਇੱਕ ਪ੍ਰੋਸੈਸ ਹੁੰਦਾ ਸਰ, ਇਹ ਕਿਸੇ ਤੋਂ ਵੀ ਪੁੱਛ ਲਿਓ ਕਿ ਜਿਵੇਂ ਹੁਣ ਆਮ ਮਾਤੜ ਬੰਦਾ ਜਾਵੇ ਤਾਂ ਵੈਂਟੀਲੇਟਰ ਤੇ ਲਾਉਂਦੇ ਹੀ ਨਹੀਂ ਡਾਕਟਰ, ਉਹਨਾਂ ਨੂੰ ਪਤਾ ਵੀ ਪੈਸੇ ਕੌਣ ਦੇਊਗਾ।
ਹੂੰ। ਹੂੰ। ਜੀ ਜੀ।
ਕੋਈ ਮਾੜਾ ਮੋਟਾ ਬਚਿਆ ਵੀ ਹੋਵੇ ਤੇ ਬੰਦਾ ਕਹਿੰਦੇ ਬਈ ਜਵਾਬ ਹੈ, ਲੈ ਜਾਓ, ਇੰਨਾ ਕੁ ਕੱਢੂਗਾ ਜਾ ਕੇ ਲੈ ਜਾਓ, ਜੋ ਜੋ ਵੀ ਸੇਵਾ ਕਰਨੀ ਹੈ, ਜੋ ਵੇਖਣਾ ਦੇਖ ਲਓ।
ਲੈ ਜਾਓ, ਬਿਲਕੁਲ। ਹੂੰ।
ਠੀਕ ਹੈ ਜੀ। ਹੁਣ ਵੈਂਟੀਲੇਟਰ ਤੇ ਜਦੋਂ ਇਸ ਕੰਡੀਸ਼ਨ 'ਚ ਬੰਦਾ ਜਾਏਗਾ, ਬ੍ਰੇਨ ਉਹਦਾ ਡੈੱਡ ਹੋ ਚੁੱਕਾ। ਬ੍ਰੇਨ ਡੈੱਡ ਦੀ ਪਹਿਲੇ ਦਿਨ ਤੋਂ ਹੀ ਖਬਰ ਸੀ,
ਹੂੰ। ਆ ਪਹਿਲੇ ਦਿਨ ਤੋਂ ਹੀ ਆਉਣ ਲੱਗ ਗਈਆਂ ਸੀ ਖਬਰਾਂ।
ਆਉਣ ਲੱਗ ਗਈਆਂ ਸੀ ਖਬਰਾਂ। ਹੁਣ ਵੈਂਟੀਲੇਟਰ ਤੇ ਗੱਲ ਇਹ ਆ ਕਿ ਜੇ ਮੰਨ ਲਓ ਪਰਿਵਾਰ ਦਾ ਇੱਕ ਹਿੱਸਾ ਕਹਿੰਦਾ ਕਿ ਰੱਖੋ, ਚਾਂਸ ਲਓ,
ਹੂੰ।
ਤਾਂ ਜਦੋਂ ਤੱਕ ਕੋਈ ਬੰਦਾ ਮਾੜੀ ਮੋਟੀ ਸਾਹ ਸੱਤ ਧੜਕਣ ਰੱਖਦਾ ਤਾਂ ਉਹਨੂੰ ਮਤਲਬ ਕਿ ਵੈਂਟੀਲੇਟਰ ਤੋਂ ਲਾਹ ਕੇ ਡਾਕਟਰਾਂ ਨੇ ਫਸਣਾ।
ਜੀ ਜੀ। ਹੂੰ। ਆ ਬਿਲਕੁਲ।
ਦੂਜਾ ਕਹੂਗਾ ਕਿ ਇਹਨਾਂ ਨੇ ਮਾਰ ਦਿੱਤਾ, ਇਹਨਾਂ ਦੀ ਲਾਪਰਵਾਹੀ ਹੈ।
ਹੂੰ।
ਇਹ ਤਾਂ ਕੰਸੈਂਟ ਬਣੇਗਾ ਤਦ ਹੀ ਹੈ ਨਾ ਸਾਹਿਬ।
ਜੀ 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 ਬਿਲਕੁਲ।
ਇਹ ਵੀ ਤੇ ਸਾਨੂੰ ਪਾਰਟ ਕਿਤੇ ਨਾ ਕਿਤੇ ਇਸ ਕਹਾਣੀ 'ਚ ਦੇਖਣਾ ਪਵੇਗਾ ਨਾ ਕਿ ਅਸੀਂ ਤਾਂ ਫੇਸਬੁੱਕ ਤੇ ਬਹਿ ਕੇ ਦੂਰੋਂ ਅੰਦਾਜ਼ੇ ਲਾ ਰਹੇ ਹਾਂ ਨਾ, ਅੰਦਰ ਕੀ ਚੱਲ ਰਿਹਾ ਹੈ, ਫੈਮਿਲੀ 'ਚ ਕੀ ਚੱਲ ਰਿਹਾ ਹੈ, ਡਾਕਟਰਾਂ ਦੀ ਟੀਮ 'ਚ ਕੀ ਚੱਲ ਰਿਹਾ ਯਾਰ, ਉਹ ਵੀ ਚੀਜ਼ ਤੇ ਦੇਖੋ ਨਾ।
ਹੂੰ। ਹੂੰ। ਜੀ।
ਥਿਊਰੀ ਘੜਨ ਨੂੰ ਤਾਂ ਸਰ ਮਤਲਬ ਕਿ ਹੁਣ ਇਹਦੇ 'ਚ ਇੱਕ ਥਿਊਰੀ ਹੋਰ ਆ ਜਾਏਗੀ, ਕੋਈ ਬੰਦਾ ਕਹਿ ਦੇਗਾ ਇਹ ਪੰਜਾਬੀਆਂ ਨੂੰ ਜਾਂ ਪੰਜਾਬੀ ਨੌਜਵਾਨਾਂ ਨੂੰ ਮੁਕਾਉਣ ਦੀ ਸਾਜ਼ਿਸ਼ ਹੈ।
ਆਹ ਸੋਚਣ ਨੂੰ ਤੇ ਆਪਾਂ ਕੁਝ ਵੀ ਸੋਚ ਸਕਦੇ ਹਾਂ ਬਾਹਰ ਬੈਠੇ ਤਾਂ।
ਥਿਊਰੀ ਥਿਊਰੀ ਤਾਂ ਆ ਜਾਏਗੀ, ਪਰ ਫੈਕਚੁਅਲੀ ਚੀਜ਼ ਜਿਹੜੀ ਹੈ ਉਹ ਕੀ ਆ? ਲਓ ਇੱਕ ਕਮੈਂਟ ਆ ਰਿਹਾ ਨਾ, ਬਿੱਟੂ ਵੀਰ ਕਹਿ ਰਿਹਾ ਕਿ ਉਹਦੀ ਪਤਨੀ ਨੇ ਰੋਕਿਆ ਸੀ।
ਹੂੰ।
ਹੁਣ ਮੈਂ ਆਹ ਗੱਲ ਕਹਿਣੀ ਨਹੀਂ ਸੀ ਚਾਹੁੰਦਾ
ਜੀ।
ਕਿ ਫੈਮਿਲੀ ਕਈ ਵਾਰ ਦੋ ਹਿੱਸਿਆਂ 'ਚ ਡਿਵਾਈਡ ਹੋ ਜਾਂਦੀ ਹੈ ਸਾਹਿਬ।
ਹੂੰ।
ਤਾਂ ਗੱਲ ਇਹ ਆ ਕਿ ਵੈਂਟੀਲੇਟਰ ਜਿਹੜਾ ਹੈ ਨਾ, ਉਹਦੇ ਤੇ ਲੱਗਿਆ ਬੰਦਾ ਜਿਹੜਾ ਬ੍ਰੇਨ ਤੋਂ ਡੈਡ ਹੈ, ਤਾਂ ਉਹ ਮਤਲਬ ਕਿ ਹੌਲੀ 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 ਬਸ ਜਾਣ ਵੱਲ ਜਾਂਦਾ ਜੀ।
ਸਰੀਰ ਵੀ ਉਹਦਾ ਕੰਮ ਛੱਡਦਾ ਹੈ ਜੀ।
ਹਾਂ ਜੀ, ਵੈਂਟੀਲੇਟਰ ਤੇ ਵੀ ਇਹ ਨਹੀਂ ਹੁੰਦਾ ਕਿ ਵੈਂਟੀਲੇਟਰ ਤੇ ਮਤਲਬ ਕਿ ਰਿਕਵਰੀ ਹੀ ਗਰੰਟੀ ਹੈ, ਨਹੀਂ।
ਹੂੰ।
ਵੈਂਟੀਲੇਟਰ ਤੇ ਹੌਲੀ ਹੌਲੀ ਬਾਡੀ ਇਸ ਪੋਜੀਸ਼ਨ ਤੇ ਆ ਕੇ ਨਾ ਡਿੱਗਣ ਲੱਗ ਜਾਂਦੀ ਆ।
ਜੀ।
ਤਾਂ ਅਖੀਰ ਕੀ ਸੀਗਾ ਕਿ ਇੱਕ ਬੋਰਡ ਬਣਨਾ ਸੀਗਾ, ਬੋਰਡ ਬਣਿਆ ਬਕਾਇਦਾ। ਮੈਂ ਤਾਂ ਹੀ ਪਹਿਲਾਂ ਪੋਸਟ ਪਾਈ ਸੀ ਕਿ ਹਾਲੇ ਰੁਕ ਜਾਓ।
ਹੂੰ।
ਤੁਹਾਨੂੰ ਹੋਰ ਦੱਸ ਦਿੰਨਾ, ਇਹੋ ਜਿਹੇ ਹਸਪਤਾਲਾਂ 'ਚੋਂ ਇੱਕ ਕੋਡ ਨਿਕਲਦਾ ਸੀ ਮਰੀਜ਼ ਦੀ ਡੈਥ ਦਾ, ਖਾਸ ਤੌਰ ਤੇ ਇੱਕ ਕੋਡ ਨਿਕਲਦਾ ਹੈ।
ਜੀ। ਹੂੰ।
ਉਹ ਕੋਡ ਬਹੁਤ ਖਾਸ ਬੰਦਿਆਂ ਕੋਲ ਜਾਂਦਾ ਹੈ।
ਜੀ।
ਉਸ ਕੋਡ ਤੋਂ ਪਤਾ ਲੱਗਦਾ ਕਿ ਫਲਾਣਾ ਬੰਦਾ ਡੈਡ ਡਿਕਲੇਅਰਡ ਹੈ ਹੁਣ ਆਫੀਸ਼ੀਅਲੀ।
ਹੂੰ।
ਉਹ ਕੋਡ ਨਹੀਂ ਸੀ ਆ ਰਿਹਾ।
ਜੀ।
ਮੈਂ ਪੋਸਟ ਜਿਸ ਵੇਲੇ ਪਾਈ,
ਹਾਂ, ਮੈਂ ਪੜ੍ਹੀ ਸੀ ਪਹਿਲੀ ਪੋਸਟ ਵੀ, ਫਿਰ ਉਸ ਤੋਂ ਬਾਅਦ ਆਈ।
ਹਾਂਜੀ, ਤੇ ਪਹਿਲਾਂ ਮੈਂ ਪੋਸਟ ਉਹ ਲਿਖੀ ਸੀ ਜਿਹੜੀ ਦੁਬਾਰਾ ਪਾਈ ਨਾ, ਪਹਿਲਾਂ ਹੀ ਲਿਖ ਲਈ ਸੀ, ਬਟ ਮੈਨੂੰ ਰੋਕ ਦਿੱਤਾ ਗਿਆ ਕਿ ਕੋਡ ਹਾਲੇ ਡਿਕਲੇਅਰ ਨਹੀਂ ਹੋਇਆ, ਕਿਉਂਕਿ ਅੰਦਰਲਾ ਪ੍ਰੋਸੈਸ ਸੀਗਾ।
ਹੂੰ। ਜੀ। ਬਿਲਕੁਲ, ਬਹੁਤ ਜ਼ਿੰਮੇਵਾਰਾਂ ਨਾਲ ਕੰਮ ਹੋ ਜਾਂਦਾ ਹੈ ਜੀ।
ਤਾਂ ਫਿਰ ਕੋਡ ਜਿਵੇਂ ਹੀ ਉਹਦਾ ਡਿਕਲੇਅਰ ਹੋ ਗਿਆ ਕਿ ਫਲਾਣਾ ਪੇਸ਼ੈਂਟ, ਉਹ ਕੋਡ ਹੁੰਦਾ ਆਮ ਬੰਦੇ ਨੂੰ, ਤੁਹਾਡੇ ਕੋਲ ਬੰਦਾ ਕੋਈ ਗੱਲ ਕਰੀ ਜਾਵੇ ਤੁਹਾਨੂੰ ਨਹੀਂ ਪਤਾ ਲੱਗੇਗਾ, ਉਹ ਕੋਡ ਡਿਕਲੇਅਰ ਹੋ ਗਿਆ।
ਹੂੰ। ਜੀ।
ਤਾਂ ਉਹ ਤੋਂ ਪਹਿਲਾਂ ਡਾਕਟਰਾਂ ਦਾ ਜਿਹੜਾ ਬੋਰਡ ਬਣਿਆ, ਉਹਨਾਂ ਨੇ ਫੈਮਿਲੀ ਨੂੰ ਫਿਰ ਸਾਰਾ ਕੁਝ ਖੋਲ੍ਹ ਕੇ ਦੱਸਤਾ ਕਿ ਦੇਖੋ ਸਾਡੀ ਬਦਨਾਮੀ ਹੋ ਰਹੀ ਹੈ,
ਜੀ।
ਅਸੀਂ ਹੁਣ ਬਾਹਰ ਜਾ ਕੇ ਇਹ ਗੱਲ ਕਹਿ ਨਹੀਂ ਸਕਦੇ, ਤੁਹਾਡਾ ਪਰਸਨਲ ਮੈਟਰ ਜੋ ਵੀ ਹੈ ਪਰਿਵਾਰ ਦਾ।
ਹੂੰ ਹੂੰ ਹੂੰ।
ਸੋ ਇਸ ਕਰਕੇ ਸਾਰਾ ਕੁਝ ਠੀਕ ਹੈ।
ਜੀ।
ਮੈਂ ਨਹੀਂ ਕਹਿੰਦਾ ਵੀ ਯਾਰ ਹਸਪਤਾਲਾਂ 'ਚ ਕੁਝ ਨਹੀਂ ਹੁੰਦਾ, ਸਾਡੇ ਨਾਲ ਤੇ ਆਪ ਹੋਈਆਂ।
ਹੂੰ।
ਮੇਰਾ ਆਪਦਾ ਮਤਲਬ ਕਿ ਸਾਡਾ ਅਜ਼ੀਜ਼ ਬੰਦਾ ਛੇ ਸੱਤ ਦਿਨ ਵੈਂਟੀਲੇਟਰ ਤੇ ਰੱਖੀ ਰੱਖਿਆ ਤੇ ਬਠਿੰਡੇ ਨਿੱਜੀ ਹਸਪਤਾਲ 'ਚ।
ਜੀ। ਹੂੰ।
ਮੈਂ ਕਿਹਾ ਸੀ, ਮੈਂ ਕਿਹਾ ਯਾਰ ਕੁਝ ਨਹੀਂ ਹੈਗਾ, ਚਲੋ ਚੱਲੀ ਆ ਜਾਓ। ਤਾਂ ਮਤਲਬ ਹਾਂ, ਫਿਰ ਉੱਥੇ ਕੰਸੈਂਟ ਬਣਾਇਆ ਅਸੀਂ, ਉਹਨਾਂ ਨੇ ਨਹੀਂ ਸੀ ਕਿਹਾ, ਕੰਸੈਂਟ ਹੀ ਬਣਿਆ।
ਜੀ, ਉਹੀ ਹੈ ਨਾ ਕਿ ਤੁ- ਤੁਹਾਡੀ ਕੰਸੈਂਟ ਵਾਲੀ ਕੰਮ ਹੀ ਹੋ ਜਾਂਦਾ ਵੀ ਜੇ ਤੁਸੀਂ ਰਾਜ਼ੀ ਹੋ ਜਾਂਦੇ ਹੋ। ਜੀ।
ਮੈਂ ਉੱਥੇ ਜਾ ਕੇ ਘਰਦਿਆਂ ਨੂੰ ਦੱਸਿਆ ਕਿ ਬੰਦੇ ਚ ਹੈ ਨਹੀਂ ਆਪਣੇ ਚ ਕੁਝ, ਚੁੱਪ ਕਰਕੇ ਲੈ ਚੱਲੋ ਹੁਣ, ਉਹ ਜਣ ਦਾ ਕੋਈ ਫਾਇਦਾ ਨਹੀਂ ਹੈਗਾ।
ਜੀ।
ਤਾਂ ਉਹਨਾਂ ਨੇ ਵੀ ਆਖਿਆ ਕਿ ਮੈਂ ਕਿਹਾ ਬਿਲਕੁਲ ਸਹੀ ਗੱਲ ਹੈ ਤੁਹਾਡੀ।
ਹੂੰ।
ਤਾਂ ਇਹ ਚੀਜ਼ਾਂ ਹੁੰਦੀਆਂ ਨੇ, ਠੀਕ ਆ। ਹਸਪਤਾਲ 'ਚ ਲੁੱਟ ਖਸੁੱਟ ਜੋ ਵੀ ਹੈ ਸਭ ਕੁਝ ਧੰਦਾ ਤੇ ਧੰਦਾ ਹੀ ਆ ਨਾ, ਇਹ ਧੰਦਾ ਹੀ ਆ।
ਹੂੰ। ਜੀ, ਬਿਲਕੁਲ।
ਪਰੰਤੂ ਅਸੀਂ ਮਤਲਬ ਕਿ ਕੁਝ ਚੀਜ਼ਾਂ ਨੂੰ ਬਿਲਕੁਲ ਦਰਕਨਾਰ ਕਰ ਦਈਏ ਨਾ, ਉਹ ਵੀ ਠੀਕ ਨਹੀਂ ਹੈ। ਸੁਖਮ ਸਾਹਿਬ, ਸਾਨੂੰ ਬਹੁਤ ਸਾਰੀਆਂ ਚੀਜ਼ਾਂ ਦੇਖਣੀਆਂ ਪੈਣੀਆਂ ਹੈ ਕਿ ਵੈਂਟੀਲੇਟਰ ਦਾ ਵੀ ਇੱਕ ਪ੍ਰੋਸੈਸ ਹੈ ਕਿ ਕਿਵੇਂ ਬੰਦੇ ਨੂੰ ਉਤਾਰਨਾ ਹੈ, ਕਿਵੇਂ ਉਹ, ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਬੋਰਡ ਬਣਦਾ ਹੈ ਜਾਂ ਜੋ ਵੀ ਹੈ, ਕੰਸੈਂਟ ਹੁੰਦਾ ਹੈ, ਜਾਂ ਕਈ ਵਾਰ ਕੋਰਟ ਤੱਕ ਮਾਮਲੇ ਜਾਂਦੇ ਨੇ, ਬਹੁਤ ਕੁਝ ਹੁੰਦਾ ਹੈ ਜੀ।
ਹੂੰ। ਜੀ।
ਗਰਭਪਾਤ ਦੇ ਮਾਮਲੇ ਕੋਰਟ ਤੱਕ ਜਾਂਦੇ ਨੇ।
ਜਾਂਦੇ ਹੈ ਜੀ।
ਸੋ ਇਸ ਕਰਕੇ ਕਈ ਚੀਜ਼ਾਂ ਹੁੰਦੀਆਂ ਨੇ। ਬਾਕੀ ਚਲੋ ਹਰ ਇੱਕ ਬੰਦੇ ਦਾ ਆਪਣਾ ਆਪਣਾ ਹੈ।
ਹਾਂਜੀ, ਦੇਖਣ ਸੋਚਣ ਦਾ ਨਜ਼ਰੀਆ ਤੇ ਹੈ ਹਰ ਇੱਕ ਬੰਦੇ ਦਾ।
ਹਾਂਜੀ ਹਾਂਜੀ, ਇਹਦੇ ਵਿੱਚ ਕਿਤੇ ਨਾ ਕਿਤੇ ਫੈਮਿਲੀ ਜਿਹੜੀ ਸੀਗੀ ਨਾ, ਉਹਦਾ ਸੀ ਅੱਡ ਅੱਡ ਮੱਤ ਸੀ। ਮਤਲਬ ਕਿ ਫੈਮਿਲੀ ਦਾ ਮਤਲਬ ਇਹ ਹੁੰਦਾ ਕਿ ਰਿਸ਼ਤੇਦਾਰ ਵੀ ਵਿੱਚ ਆ ਗਏ, ਤੁਹਾਡੇ ਸਕੇ ਸੋਦਰੇ ਵੀ ਆ ਗਏ, ਕਈ ਵਾਰ ਮੱਤ ਅਲੱਗ-ਅਲੱਗ ਰਾਏ ਬਣ ਜਾਂਦੀ ਹੈ।
ਜੀ, ਇਹੋ ਜਿਹੇ ਮੌਕੇ 'ਤੇ ਫਿਰ ਹੁੰਦੇ ਵੀ ਬਹੁਤ ਸਾਰੇ ਨੇ, ਸਾਰਿਆਂ ਦਾ ਕਈ ਵਾਰੀ ਸੁਣਨੀ ਵੀ ਪੈਂਦੀ ਗੱਲ। ਅ, ਰਜਿੰਦਰ ਸ਼ਰਮਾ ਜੀ ਕਹਿ ਰਹੇ ਨੇ ਕਿ ਬਾਈਕ ਰਾਈਡਿੰਗ ਮਹਿੰਗਾ ਤੇ ਰਿਸਕੀ ਸ਼ੌਂਕ ਹੈ। ਇੱਕ ਮਿੱਤਰ ਵੀ ਕਹਿ ਰਹੇ ਸੀ ਕਿ ਸੜਕਾਂ ਆਪਣੇ ਇਹੋ ਜਿਹੀਆਂ ਨਹੀਂ ਹੈਗੀਆਂ ਬਾਈਕ ਰਾਈਡਿੰਗ ਵਾਸਤੇ। ਅਤੇ ਮਲੂਕ ਸਿੰਘ ਜੀ ਕਹਿ ਰਹੇ ਨੇ ਕਿ ਇਹੋ ਜਿਹੀ ਰਾਈਡਿੰਗ ਦਾ ਕੀ ਫਾਇਦਾ ਜਿਹਦੇ ਵਿੱਚ ਜਾਨ ਦਾ ਖਤਰਾ ਹੋਵੇ।